ਤਰੀਕ ਸੀ ਤੀਹ ਨਵੰਬਰ ਦੋ ਹਜ਼ਾਰ ਤਿੰਨ, ਬੰਗਲੌਰ 'ਚ ਰਹਿਣ ਵਾਲੇ ਗਿਰੀਸ਼ ਤੇ ਸ਼ੋਭਾ ਦੀ ਇੰਗੇਜਮੈਂਟ ਦਾ ਦਿਨ। ਮੰਗਣੀ ਤੋਂ ਬਾਅਦ ਵਿਆਹ ਦੀਆਂ ਤਿਆਰੀਆਂ ਵੀ ਸ਼ੁਰੂ ਹੋ ਜਾਂਦੀਆਂ ਨੇ, ਪਰ ਇਸ ਦੇ ਵਿੱਚ ਹੀ ਕੁਝ ਅਜਿਹਾ ਹੁੰਦਾ ਹੈ ਕਿ ਉਹ ਸਭ ਨੂੰ ਹਿਲਾ ਕੇ ਰੱਖ ਦਿੰਦਾ ਹੈ। ਉਹ ਮਾਂ-ਪਿਓ ਜੋ ਆਪਣੇ ਜਵਾਕ ਦੇ ਵਿਆਹ ਦੇ ਸੁਪਨੇ ਦੇਖ ਰਹੇ ਸੀ, ਉਸ ਨੂੰ ਆਪਣੇ ਜਵਾਕ ਦੀ ਲਾਸ਼ ਦੇਖਣ ਨੂੰ ਮਿਲਦੀ ਹੈ ਮੰਗਣੀ ਤੋਂ ਚਾਰ ਦਿਨ ਬਾਅਦ। ਹੁਣ ਸਵਾਲ ਇਹ ਉੱਠਦਾ ਹੈ ਕਿ ਆਖਰ ਮੰਗਣੀ ਤੋਂ ਚਾਰ ਦਿਨ ਬਾਅਦ ਹੀ ਉਸ ਮੁੰਡੇ ਦੀ ਮੌਤ ਕਿਵੇਂ ਹੋ ਗਈ ਅਤੇ ਉਸ ਨੂੰ ਮਾਰਨ ਵਾਲੇ ਲੋਕ ਕੌਣ ਸਨ ਤੇ ਉਹ ਹੁਣ ਕਿੱਥੇ ਨੇ? ਆਪਾਂ ਅੱਜ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ Virk talks ਤੇ ਸਵਾਗਤ ਕਰਦੇ ਹਾਂ।
Ask me if I give a fuck about me. Recently I just don't give a fuck about a thing. Ask me if I give a fuck about it, this. Ay. Ask me if I give a fuck about it, yeah.
ਉਸ ਸਮੇਂ ਸਾਰੇ ਬੰਗਲੌਰ ਵਿੱਚ ਸਨਸਨੀ ਮੱਚ ਗਈ ਸੀ। ਇਸ ਕਾਂਡ ਨੂੰ ਬਹੁਤ ਹੀ ਪਰਫੈਕਟ ਪਲਾਨ ਨਾਲ ਅੰਜਾਮ ਦਿੱਤਾ ਗਿਆ ਸੀ, ਪਰ ਪੁਲਿਸ ਨੇ ਵੀ ਆਖਿਰਕਾਰ ਕਾਤਲਾਂ ਨੂੰ ਲੱਭ ਹੀ ਲਿਆ ਸੀ। ਇਹ ਕਹਾਣੀ ਦੇ ਦੋ ਮੁੱਖ ਕਿਰਦਾਰ ਨੇ, ਪਹਿਲਾ ਸਤਾਈ ਸਾਲਾਂ ਦਾ ਸਾਫਟਵੇਅਰ ਇੰਜੀਨੀਅਰ ਬੀਵੀ ਗਿਰੀਸ਼ ਤੇ ਇੱਕੀ ਸਾਲਾਂ ਦੀ ਲਾਅ ਗ੍ਰੈਜੂਏਟ ਸ਼ੁਭਾ ਸ਼ੰਕਰ ਨਾਰਾਇਣਨ। ਗਿਰੀਸ਼ ਦੋ ਹਜ਼ਾਰ ਤਿੰਨ ਵਿੱਚ ਇੰਟੈਲ ਕੰਪਨੀ 'ਚ ਕੰਮ ਕਰਦਾ ਸੀ ਬਤੌਰ ਸਾਫਟਵੇਅਰ ਇੰਜੀਨੀਅਰ, ਪਰ ਸ਼ੋਭਾ ਅਜੇ ਵੀ ਬੀ ਐਮ ਐਸ ਕਾਲਜ ਬੰਗਲੌਰ 'ਚ ਪੜ੍ਹਾਈ ਕਰਦੀ ਪਈ ਸੀ। ਸ਼ੋਭਾ ਤੇ ਗਿਰੀਸ਼ ਦਾ ਪਰਿਵਾਰ ਬੰਗਲੌਰ 'ਚ ਨੇੜੇ-ਨੇੜੇ ਹੀ ਰਹਿੰਦੇ ਸੀ। ਦੋਵਾਂ ਪਰਿਵਾਰਾਂ ਵਿੱਚ ਲਗਭਗ ਪੰਦਰਾਂ ਸਾਲ ਪੁਰਾਣੀ ਦੋਸਤੀ ਸੀ। ਦੋ ਹਜ਼ਾਰ ਤਿੰਨ ਦੇ ਅਖੀਰ 'ਚ ਦੋਵੇਂ ਪਰਿਵਾਰ ਸਹਿਮਤੀ ਨਾਲ ਗਿਰੀਸ਼ ਤੇ ਸ਼ੋਭਾ ਦਾ ਵਿਆਹ ਕਰਨ ਦਾ ਫੈਸਲਾ ਕਰਦੇ ਨੇ। ਸਾਰਾ ਕੁਝ ਹੋਣ ਤੋਂ ਬਾਅਦ ਤੀਹ ਨਵੰਬਰ ਦੋ ਹਜ਼ਾਰ ਤਿੰਨ ਨੂੰ ਉਹਨਾਂ ਦੀ ਮੰਗਣੀ ਕਰ ਦਿੱਤੀ ਜਾਂਦੀ ਹੈ। ਮੰਗਣੀ ਤੋਂ ਬਾਅਦ ਹੀ ਉਹਨਾਂ ਦਾ ਵਿਆਹ ਰੱਖ ਦਿੱਤਾ ਜਾਂਦਾ ਹੈ ਅਪ੍ਰੈਲ ਦੋ ਹਜ਼ਾਰ ਚਾਰ ਦਾ। ਇੱਥੋਂ ਤੱਕ ਸਭ ਨੋਰਮਲ ਸੀ, ਪਰ ਪਰਦੇ ਦੇ ਪਿੱਛੇ ਕੁਝ ਹੋਰ ਹੀ ਕਹਾਣੀ ਚੱਲ ਰਹੀ ਸੀ। ਕੁਝ ਲੋਕ ਇੱਕ ਡੂੰਘੀ ਸਾਜ਼ਿਸ਼ ਬਣਾ ਰਹੇ ਸਨ। ਖੈਰ, ਮੰਗਣੀ ਤੋਂ ਬਾਅਦ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ। ਗਿਰੀਸ਼ ਤੇ ਸ਼ੋਭਾ ਵਿੱਚ ਵੀ ਆਪਸੀ ਗੱਲਬਾਤ ਚੱਲ ਪੈਂਦੀ ਹੈ। ਇੱਕ ਦਿਨ ਸ਼ੋਭਾ ਗਿਰੀਸ਼ ਨੂੰ ਡਿਨਰ ਤੇ ਲਿਜਾਣ ਲਈ ਕਹਿੰਦੀ ਹੈ। ਉਸ ਦੀਆਂ ਗੱਲਾਂ ਸੁਣ ਕੇ ਗਿਰੀਸ਼ ਵੀ ਉਸ ਨੂੰ ਡਿਨਰ ਤੇ ਲਿਜਾਣ ਲਈ ਤਿਆਰ ਹੋ ਜਾਂਦਾ ਹੈ। ਤਿੰਨ ਦਸੰਬਰ ਦੋ ਹਜ਼ਾਰ ਤਿੰਨ ਦੀ ਸ਼ਾਮ ਨੂੰ ਆਫਿਸ ਤੋਂ ਬਾਅਦ ਉਹ ਸਿੱਧਾ ਸ਼ੋਭਾ ਕੋਲ ਪਹੁੰਚ ਜਾਂਦਾ ਹੈ। ਉਸ ਨੂੰ ਨਾਲ ਲੈ ਕੇ ਸਕੂਟਰ ਤੇ ਡਿਨਰ ਲਈ ਨਿਕਲ ਜਾਂਦਾ ਹੈ। ਡਿਨਰ ਤੇ ਜਾਣ ਵਾਲੀ ਗੱਲ ਗਿਰੀਸ਼ ਨੇ ਆਪਣੇ ਪਰਿਵਾਰ ਨੂੰ ਪਹਿਲਾਂ ਹੀ ਦੱਸ ਦਿੱਤੀ ਸੀ ਤੇ ਇਹ ਵੀ ਦੱਸ ਗਿਆ ਸੀ ਕਿ ਉਹ ਰਾਤ ਦੇ ਦਸ ਵਜੇ ਤੱਕ ਵਾਪਸ ਆ ਜਾਵੇਗਾ, ਪਰ ਦਸ ਤੋਂ ਉੱਪਰ ਦਾ ਸਮਾਂ ਹੋ ਗਿਆ ਸੀ, ਗਿਰੀਸ਼ ਅਜੇ ਤੱਕ ਵਾਪਸ ਨਹੀਂ ਸੀ ਮੁੜਿਆ। ਉਹਦਾ ਸਾਰਾ ਪਰਿਵਾਰ ਉਸ ਦਾ ਇੰਤਜ਼ਾਰ ਕਰ ਰਿਹਾ ਸੀ। ਉਸੇ ਹੀ ਸਮੇਂ ਬੰਗਲੌਰ ਦੇ ਇੱਕ ਮਸ਼ਹੂਰ ਹਸਪਤਾਲ ਚੋਂ ਗਿਰੀਸ਼ ਦੇ ਮਾਂ-ਪਿਓ ਨੂੰ ਇੱਕ ਫੋਨ ਜਾਂਦਾ ਏ।
ਕਿ ਤੁਹਾਡਾ ਬੇਟਾ ਬਹੁਤ ਹੀ ਗੰਭੀਰ ਹਾਲਤ ਵਿੱਚ ਹਸਪਤਾਲ ਵਿੱਚ ਦਾਖਲ ਹੈ। ਇਹ ਪਤਾ ਲੱਗਣ ਤੋਂ ਬਾਅਦ ਗਿਰੀਸ਼ ਦੇ ਮਾਤਾ-ਪਿਤਾ ਸ਼ੋਭਾ ਨੂੰ ਫੋਨ ਕਰਦੇ ਨੇ। ਸ਼ੋਭਾ ਦੱਸਦੀ ਹੈ ਕਿ ਜਦੋਂ ਉਹ ਵਾਪਸ ਆ ਰਹੇ ਸੀ ਤਾਂ ਕੁਝ ਗੁੰਡਿਆਂ ਨੇ ਉਹਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਗੁੰਡਿਆਂ ਨੇ ਹੀ ਗਿਰੀਸ਼ ਨੂੰ ਮਾਰਿਆ ਹੈ, ਜਿਸ ਕਾਰਨ ਉਸ ਦੀ ਹਾਲਤ ਬਹੁਤ ਖਰਾਬ ਹੋ ਗਈ ਹੈ। ਇਹ ਸਭ ਸੁਣਨ ਤੋਂ ਬਾਅਦ ਸ਼ੋਭਾ ਤੇ ਗਿਰੀਸ਼ ਦੋਵਾਂ ਦੇ ਮਾਤਾ-ਪਿਤਾ ਹਸਪਤਾਲ ਪਹੁੰਚ ਜਾਂਦੇ ਨੇ। ਗਿਰੀਸ਼ ਦੀ ਹਾਲਤ ਬਹੁਤ ਖਰਾਬ ਹੋ ਗਈ ਸੀ। ਡਾਕਟਰ ਗਿਰੀਸ਼ ਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕਰ ਰਹੇ ਸਨ, ਪਰ ਚਾਰ ਦਸੰਬਰ ਦੋ ਹਜ਼ਾਰ ਤਿੰਨ ਸਵੇਰੇ ਅੱਠ ਵੱਜ ਕੇ ਪੰਜ ਮਿੰਟ ਤੇ ਗਿਰੀਸ਼ ਨੂੰ ਡੈੱਡ ਡਿਕਲੇਅਰ ਕਰ ਦਿੱਤਾ ਜਾਂਦਾ ਹੈ, ਯਾਨੀ ਕਿ ਮੰਗਣੀ ਤੋਂ ਚਾਰ ਦਿਨ ਬਾਅਦ ਗਿਰੀਸ਼ ਦੀ ਮੌਤ ਹੋ ਜਾਂਦੀ ਹੈ। ਗਿਰੀਸ਼ ਦੇ ਮਾਤਾ-ਪਿਤਾ ਬਹੁਤ ਹੀ ਸਦਮੇ ਵਿੱਚ ਸਨ। ਇਸ ਪਰਿਵਾਰ ਵਿੱਚ ਵਿਆਹ ਦੇ ਸੁਪਨੇ ਦੇਖੇ ਜਾ ਰਹੇ ਸਨ, ਉੱਥੇ ਹੁਣ ਅਰਥੀ ਸਜਾਈ ਜਾ ਰਹੀ ਸੀ। ਬੇਟੇ ਦੀ ਮੌਤ ਤੋਂ ਬਾਅਦ ਗਿਰੀਸ਼ ਦੇ ਪਿਤਾ ਵੈਂਕਟੇਸ਼ ਚਾਰ ਦਸੰਬਰ ਦੋ ਹਜ਼ਾਰ ਤਿੰਨ ਨੂੰ ਵਿਵੇਕ ਨਗਰ ਪੁਲਿਸ ਥਾਣੇ ਵਿੱਚ ਐਫ ਆਈ ਆਰ ਦਰਜ ਕਰਾਉਂਦੇ ਨੇ। ਐਫ ਆਈ ਆਰ ਤੋਂ ਬਾਅਦ ਪੁਲਿਸ ਵੀ ਹਰਕਤ ਵਿੱਚ ਆ ਜਾਂਦੀ ਹੈ। ਇਸ ਸਮੇਂ ਪੁਲਿਸ ਨੂੰ ਕੋਲ ਇੱਕੋ ਇੱਕ ਹੀ ਗਵਾਹ ਸੀ, ਜਿਸ ਨੇ ਗਿਰੀਸ਼ ਨਾਲ ਜੋ ਹੋਇਆ ਉਹ ਸਭ ਕੁਝ ਆਪਣੀ ਅੱਖੀਂ ਦੇਖਿਆ ਸੀ, ਉਹ ਸੀ ਸ਼ੁਭਾ। ਮਾਮਲਾ ਦਰਜ ਕਰਨ ਤੋਂ ਬਾਅਦ ਪੁਲਿਸ ਸਭ ਤੋਂ ਪਹਿਲਾਂ ਸ਼ੁਭਾ ਦਾ ਸਟੇਟਮੈਂਟ ਲੈਂਦੀ ਹੈ। ਸ਼ੋਭਾ ਆਪਣਾ ਬਿਆਨ ਦਿੰਦੀ ਹੈ ਤੇ ਕਹਿੰਦੀ ਹੈ ਕਿ ਅਸੀਂ ਬੰਗਲੌਰ ਦੇ ਇੱਕ ਮਹਿੰਗੇ ਹੋਟਲ 'ਚ ਡਿਨਰ ਕੀਤਾ, ਉਸ ਤੋਂ ਬਾਅਦ ਘਰ ਵੱਲ ਆ ਰਹੇ ਸੀ। ਰਸਤੇ 'ਚ ਜਦੋਂ ਉਹ ਰਿੰਗ ਰੋਡ 'ਤੇ ਏਅਰ ਵਿਊ ਪੁਆਇੰਟ ਕ੍ਰੋਸ ਕਰਦੇ ਨੇ ਤੇ ਸ਼ੋਭਾ ਗਿਰੀਸ਼ ਨੂੰ ਏਅਰ ਵਿਊ ਪੁਆਇੰਟ 'ਤੇ ਰੁਕਣ ਲਈ ਕਹਿੰਦੀ ਹੈ। ਦਰਅਸਲ ਇਹ ਉਹ ਜਗ੍ਹਾ ਹੈ ਜਿੱਥੇ ਐਚ ਏ ਐਲ ਏਅਰਪੋਰਟ 'ਤੇ ਜਹਾਜ਼ ਲੈਂਡ ਹੁੰਦੇ ਬਿਲਕੁਲ ਸਾਫ਼ ਨਜ਼ਰ ਆਉਂਦੇ ਨੇ। ਸ਼ੋਭਾ ਦੇ ਕਹਿਣ 'ਤੇ ਗਿਰੀਸ਼ ਆਪਣਾ ਸਕੂਟਰ ਉੱਥੇ ਹੀ ਰੋਕ ਦਿੰਦਾ ਹੈ। ਫਿਰ ਦੋਵੇਂ ਏਅਰ ਵਿਊ ਪੁਆਇੰਟ ਦਾ ਨਜ਼ਾਰਾ ਦੇਖਣ ਲੱਗਦੇ ਨੇ। ਸ਼ੋਭਾ ਦੇ ਬਿਆਨਾਂ ਦੇ ਅਕੋਰਡਿੰਗ ਉਹ ਕੁਝ ਹੀ ਦੇਰ ਉੱਥੇ ਰੁਕਦੇ ਨੇ ਕਿ ਉਦੋਂ ਹੀ ਕੁਝ ਗੁੰਡੇ ਉੱਥੇ ਆ ਜਾਂਦੇ ਨੇ ਤੇ ਉਹਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਨੇ। ਗਿਰੀਸ਼ ਉਹਨਾਂ ਗੁੰਡਿਆਂ ਦਾ ਵਿਰੋਧ ਕਰਦਾ ਹੈ, ਪਰ ਇਸੇ ਵਿੱਚ ਹੀ ਇੱਕ ਗੁੰਡਾ ਗਿਰੀਸ਼ ਦੇ ਸਿਰ ਦੇ ਖੱਬੇ ਪਾਸੇ ਇੱਕ ਲੋਹੇ ਦਾ ਰਾਡ ਮਾਰਦਾ ਹੈ। ਉਹ ਉੱਥੋਂ ਭੱਜ ਜਾਂਦੇ ਨੇ। ਲੋਹੇ ਦੀ ਰਾਡ ਨਾਲ ਹੋਏ ਹਮਲੇ ਕਰਕੇ ਗਿਰੀਸ਼ ਉੱਥੇ ਹੀ ਬੇਹੋਸ਼ ਹੋ ਜਾਂਦਾ ਹੈ। ਸ਼ੋਭਾ ਦੇ ਕਹਿਣ ਦੇ ਮੁਤਾਬਕ ਉਹ ਰੋਡ ਤੋਂ ਲੰਘ ਰਹੇ ਲੋਕਾਂ ਤੋਂ ਮਦਦ ਮੰਗਦੀ ਹੈ। ਫਿਰ ਕੁਝ ਸਮੇਂ ਬਾਅਦ ਇੱਕ ਕਾਰ ਵਾਲਾ ਉਹਨਾਂ ਦੀ ਮਦਦ ਕਰਦਾ ਹੈ, ਜੋ ਗਿਰੀਸ਼ ਨੂੰ ਹਸਪਤਾਲ ਲੈ ਕੇ ਆਉਂਦਾ ਹੈ। ਉਸ ਤੋਂ ਬਾਅਦ ਸ਼ੋਭਾ ਸਾਰੀ ਜਾਣਕਾਰੀ ਗਿਰੀਸ਼ ਦੇ ਪਰਿਵਾਰ ਨੂੰ ਦਿੰਦੀ ਹੈ। ਪੁਲਿਸ ਨੂੰ ਇਹਨਾਂ ਬਿਆਨਾਂ ਵਿੱਚੋਂ ਕੁਝ ਵੀ ਝੂਠ ਨਹੀਂ ਸੀ ਨਜ਼ਰ ਆ ਰਿਹਾ, ਕਿਉਂਕਿ ਪਹਿਲਾਂ ਵੀ ਰਿੰਗ ਰੋਡ 'ਤੇ ਲੁੱਟ ਖਸੁੱਟ ਦੀਆਂ ਘਟਨਾਵਾਂ ਹੋ ਚੁੱਕੀਆਂ ਸਨ। ਇਸ ਲਈ ਪੁਲਿਸ ਨੂੰ ਸ਼ੋਭਾ 'ਤੇ ਪੂਰਾ ਯਕੀਨ ਹੋ ਜਾਂਦਾ ਹੈ। ਇਸ ਤੋਂ ਬਾਅਦ ਹੀ ਇਸ ਕੇਸ ਦੀ ਜਾਂਚ ਅੱਗੇ ਵਧਦੀ ਹੈ। ਕੁਝ ਹਫ਼ਤੇ ਤੱਕ ਇਸ ਕੇਸ ਦੀ ਜਾਂਚ ਚੱਲਦੀ ਰਹਿੰਦੀ ਹੈ, ਪਰ ਪੁਲਿਸ ਨੂੰ ਕਿਤੋਂ ਕੁਝ ਨਹੀਂ ਮਿਲਦਾ। ਜਾਂਚ ਦੇ ਦੌਰਾਨ ਹੀ ਪੁਲਿਸ ਨੂੰ ਇਹ ਜਾਣਕਾਰੀ ਮਿਲਦੀ ਹੈ ਕਿ ਗਿਰੀਸ਼ ਦੀ ਮੌਤ ਤੋਂ ਚਾਰ ਦਿਨ ਪਹਿਲਾਂ ਹੀ ਉਸ ਦੀ ਮੰਗਣੀ ਹੋਈ ਸੀ। ਹੁਣ ਪੂਰੇ ਮਾਮਲੇ ਨੂੰ ਸਮਝਣ ਲਈ ਪੁਲਿਸ ਗਿਰੀਸ਼ ਤੇ ਸ਼ੋਭਾ ਦੇ ਮੰਗਣੀ ਦੀ ਵੀਡੀਓ ਦੇਖਣ ਦਾ ਫੈਸਲਾ ਕਰਦੀ ਹੈ।
ਵੀਡੀਓ ਦੇਖਦੇ ਦੌਰਾਨ ਇੱਕ ਪੁਲਿਸ ਵਾਲਾ ਨੋਟ ਕਰਦਾ ਹੈ ਕਿ ਸ਼ੋਭਾ ਮੰਗਣੀ ਦੌਰਾਨ ਕੁਝ ਖੋਈ ਖੋਈ ਲੱਗਦੀ ਸੀ। ਉਹ ਇਹ ਵੀ ਨੋਟਿਸ ਕਰਦੇ ਨੇ ਕਿ ਪੁੱਛਗਿੱਛ ਦੌਰਾਨ ਵੀ ਸ਼ੋਭਾ ਦਾ ਵਿਵਹਾਰ ਕੁਝ ਅਲੱਗ ਸੀ। ਇਸ ਲਈ ਪੁਲਿਸ ਦਾ ਸ਼ੱਕ ਸ਼ੋਭਾ ਵੱਲ ਜਾਂਦਾ ਹੈ, ਪਰ ਫਿਰ ਵੀ ਪੁਲਿਸ ਹੋਰ ਸਬੂਤ ਇਕੱਠੇ ਕਰਨ ਵਿੱਚ ਲੱਗ ਜਾਂਦੀ ਹੈ। ਦੋ ਹਜ਼ਾਰ ਤਿੰਨ 'ਚ ਫੋਨ ਜ਼ਿਆਦਾ ਨਾ ਹੋਣ ਕਾਰਨ ਪੁਲਿਸ ਕਾਲ ਡਿਟੇਲ ਕਢਵਾ ਨਹੀਂ ਸੀ ਸਕਦੀ, ਪਰ ਫਿਰ ਵੀ ਪੁਲਿਸ ਸ਼ੋਭਾ ਦੀ ਕਾਲ ਡਿਟੇਲ ਜਾਂਚਣ ਦਾ ਫੈਸਲਾ ਕਰਦੀ ਹੈ। ਜਦੋਂ ਕਾਲ ਡਿਟੇਲ ਕਢਵਾਈ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਸ਼ੋਭਾ ਇੱਕ ਨੰਬਰ 'ਤੇ ਬਹੁਤ ਵਾਰ ਕਾਲ ਕਰਦੀ ਹੈ। ਤਿੰਨ ਦਸੰਬਰ ਦੋ ਹਜ਼ਾਰ ਤਿੰਨ ਨੂੰ ਸ਼ੋਭਾ ਨੇ ਇਸੇ ਨੰਬਰ 'ਤੇ ਤਿਹੱਤਰ ਵਾਰ ਕਾਲ ਕੀਤਾ ਸੀ ਤੇ ਸੈਂਕੜਿਆਂ ਵਾਰ ਮੈਸੇਜ ਭੇਜੇ ਸਨ। ਪੁਲਿਸ ਜਦੋਂ ਇਸ ਨੰਬਰ ਦੀ ਜਾਣਕਾਰੀ ਕਢਵਾਉਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਨੰਬਰ ਕਿਸੇ ਅਰੁਣ ਵਰਮਾ ਨਾਮ ਦੇ ਲੜਕੇ ਦਾ ਹੈ। ਅਰੁਣ ਬਾਰੇ ਹੋਰ ਜਾਣਕਾਰੀ ਮਿਲਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਵੀ ਬੀ ਐਮ ਐਸ ਕਾਲਜ ਵਿੱਚ ਲਾਅ ਦਾ ਫਸਟ ਈਅਰ ਦਾ ਸਟੂਡੈਂਟ ਹੈ। ਪੁਲਿਸ ਕਾਲਜ ਵਿੱਚ ਜਾ ਕੇ ਹੋਰ ਜਾਣਕਾਰੀ ਇਕੱਠੀ ਕਰਦੀ ਹੈ। ਜਾਂਚ ਤੋਂ ਬਾਅਦ ਪਤਾ ਲੱਗਿਆ ਕਿ ਸ਼ੋਭਾ ਤੇ ਅਰੁਣ ਇੱਕ ਦੂਜੇ ਨੂੰ ਪਿਆਰ ਕਰਦੇ ਨੇ। ਫਿਰ ਪੁਲਿਸ ਪੁੱਛਗਿੱਛ ਲਈ ਅਰੁਣ ਨੂੰ ਹਿਰਾਸਤ ਵਿੱਚ ਲੈਂਦੀ ਹੈ। ਅਰੁਣ ਪੁਲਿਸ ਨੂੰ ਦੱਸਦਾ ਹੈ ਕਿ ਉਹਨਾਂ ਦੀ ਦੋਸਤੀ ਜ਼ਰੂਰ ਹੈ, ਪਰ ਉਸ ਦਾ ਗਿਰੀਸ਼ ਦੀ ਮੌਤ ਨਾਲ ਕੁਛ ਲੈਣਾ ਦੇਣਾ ਨਹੀਂ ਹੈਗਾ। ਅਰੁਣ ਇਹ ਵੀ ਦੱਸਦਾ ਹੈ ਕਿ ਜਿਸ ਦਿਨ ਇਹ ਘਟਨਾ ਹੋਈ ਹੈ, ਉਸ ਦਿਨ ਉਹ ਬੰਗਲੌਰ ਵਿੱਚ ਵੀ ਨਹੀਂ ਸੀ ਹੈਗਾ। ਪੁਲਿਸ ਕੋਲੋਂ ਸਬੂਤ ਜ਼ਿਆਦਾ ਨਾ ਹੋਣ ਕਰਕੇ ਅਰੁਣ ਨੂੰ ਪੁੱਛਗਿੱਛ ਕਰਕੇ ਛੱਡ ਦਿੱਤਾ ਜਾਂਦਾ। ਪੁਲਿਸ ਵੱਲੋਂ ਉਸ 'ਤੇ ਨਜ਼ਰ ਜ਼ਰੂਰ ਰੱਖੀ ਜਾਂਦੀ ਹੈ। ਪੁਲਿਸ ਜਿਵੇਂ ਹੀ ਅਰੁਣ ਨੂੰ ਛੱਡਦੀ ਹੈ, ਉਹ ਸਭ ਤੋਂ ਪਹਿਲਾਂ ਜਾ ਕੇ ਸ਼ੋਭਾ ਨਾਲ ਗੱਲ ਕਰਦਾ ਹੈ। ਪੁਲਿਸ ਨੂੰ ਲੱਗਦਾ ਹੈ ਕਿ ਇਸ ਕਹਾਣੀ 'ਚ ਕੁਝ ਐਸਾ ਜ਼ਰੂਰ ਹੈ ਜੋ ਉਹਨਾਂ ਤੋਂ ਲੁਕਾਇਆ ਜਾ ਰਿਹਾ ਹੈ। ਇਸ ਤੋਂ ਬਾਅਦ ਕਈ ਹੋਰ ਲੋਕਾਂ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ। ਇਸ ਵਿੱਚ ਇੱਕ ਸ਼ੋਭਾ ਦੀ ਪਾਰਲਰ ਵਾਲੀ ਤੇ ਇੱਕ ਉਸ ਦੀ ਦੋਸਤ ਵੀ ਸ਼ਾਮਲ ਹੁੰਦੀ ਹੈ। ਉਸ ਦੀ ਪਾਰਲਰ ਵਾਲੀ ਤੋਂ ਪਤਾ ਲੱਗਦਾ ਹੈ ਕਿ ਸ਼ੋਭਾ ਇਸ ਮੰਗਣੀ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ। ਕਹਿੰਦੀ ਸੀ, ਮੈਂ ਮੇਰੀ ਮੰਗਣੀ ਤਾਂ ਜ਼ਰੂਰ ਹੋ ਰਹੀ ਹੈ, ਪਰ ਮੈਂ ਵਿਆਹ ਨਹੀਂ ਕਰਾਉਣਾ ਤੇ ਮੈਂ ਅਰੁਣ ਨਾਲ ਭੱਜ ਜਾਣਾ ਹੈ। ਕੁਛ ਹੋਰ ਲੋਕਾਂ ਨੇ ਵੀ ਇਹੀ ਬਿਆਨ ਦਿੱਤੇ ਸਨ। ਘਟਨਾ ਹੋਈ ਸੀ ਤਿੰਨ ਦਸੰਬਰ ਦੋ ਹਜ਼ਾਰ ਤਿੰਨ ਵਿੱਚ, ਪਰ ਹੁਣ ਸਮਾਂ ਆ ਗਿਆ ਸੀ ਜਨਵਰੀ ਦੋ ਹਜ਼ਾਰ ਚਾਰ ਦਾ। ਹੁਣ ਤੱਕ ਕਿਸੇ ਦੀ ਵੀ ਗ੍ਰਿਫਤਾਰੀ ਨਹੀਂ ਸੀ ਹੋਈ, ਪਰ ਹੁਣ ਪੁਲਿਸ ਦਾ ਸਾਰਾ ਸ਼ੱਕ ਸ਼ੋਭਾ ਤੇ ਜਾ ਰਿਹਾ ਸੀ। ਸ਼ੋਭਾ ਤੋਂ ਪੁਲਿਸ ਨੇ ਸਖਤੀ ਨਾਲ ਪੁੱਛਗਿੱਛ ਕੀਤੀ। ਪੁੱਛਗਿੱਛ ਤੋਂ ਬਾਅਦ ਸ਼ੋਭਾ ਨੇ ਹੈਰਾਨ ਕਰ ਦੇਣ ਵਾਲੇ ਖੁਲਾਸੇ ਕੀਤੇ। ਸ਼ੋਭਾ ਦੀ ਗੱਲ ਦੇ ਅਕੋਰਡਿੰਗ ਸ਼ੋਭਾ ਅਰੁਣ ਨੂੰ ਪਿਆਰ ਕਰਦੀ ਸੀ, ਉਸ ਨਾਲ ਹੀ ਵਿਆਹ ਕਰਾਉਣਾ ਚਾਹੁੰਦੀ ਸੀ, ਪਰ ਪਰਿਵਾਰ ਨਹੀਂ ਸੀ ਮੰਨਦਾ। ਜਦੋਂ ਪਰਿਵਾਰ ਨੂੰ ਸ਼ੋਭਾ ਦੇ ਪਿਆਰ ਬਾਰੇ ਪਤਾ ਲੱਗਿਆ ਤਾਂ ਪਰਿਵਾਰ ਨੇ ਸ਼ੋਭਾ ਦਾ ਵਿਆਹ ਗਿਰੀਸ਼ ਨਾਲ ਤੈਅ ਕਰ ਦਿੱਤਾ। ਸ਼ੋਭਾ ਨੇ ਵਿਆਹ ਟਾਲਣ ਦਾ ਹਰ ਤਰੀਕਾ ਵਰਤਿਆ, ਪਰ ਪਰਿਵਾਰ ਗੱਲ ਮੰਗਣੀ ਤੱਕ ਲੈ ਜਾਂਦਾ ਹੈ। ਮੰਗਣੀ ਤੋਂ ਬਾਅਦ ਸ਼ੋਭਾ ਨੂੰ ਲੱਗਿਆ ਕਿ ਇਹ ਵਿਆਹ ਹਰ ਹਾਲ ਵਿੱਚ ਹੋ ਕੇ ਹੀ ਰਹੇਗਾ।
ਇਸ ਲਈ ਉਸ ਨੇ ਵਿਆਹ ਰੋਕਣ ਲਈ ਅਰੁਣ ਵਰਮਾ ਤੋਂ ਮਦਦ ਮੰਗੀ। ਫਿਰ ਜਦੋਂ ਅਰੁਣ ਨੂੰ ਕੁਝ ਸਮਝ ਨਹੀਂ ਆਉਂਦਾ ਤਾਂ ਅਰੁਣ ਆਪਣੇ ਕਜ਼ਨ ਬ੍ਰਦਰ ਦਿਨੇਸ਼ ਨੂੰ ਸਾਰੀ ਗੱਲ ਦੱਸਦਾ ਹੈ, ਉਸ ਤੋਂ ਮਦਦ ਮੰਗਦਾ ਹੈ। ਦਿਨੇਸ਼ ਅਰੁਣ ਦੀ ਮੁਲਾਕਾਤ ਆਪਣੇ ਦੋਸਤ ਵੈਂਕਟੇਸ਼ ਨਾਲ ਕਰਾਉਂਦਾ ਹੈ। ਦਰਅਸਲ ਵੈਂਕਟੇਸ਼ ਇੱਕ ਲੋਕਲ ਗੁੰਡਾ ਸੀ, ਉਸ 'ਤੇ ਕੁਝ ਛੋਟੇ-ਮੋਟੇ ਕੇਸ ਵੀ ਚੱਲ ਰਹੇ ਸਨ। ਇੱਕ ਦਿਨ ਅਰੁਣ, ਦਿਨੇਸ਼ ਤੇ ਵੈਂਕਟੇਸ਼ ਬੀ ਐਮ ਐਸ ਕਾਲਜ ਵਿੱਚ ਇਕੱਠੇ ਬੈਠ ਕੇ ਸਲਾਹ ਕਰਦੇ ਨੇ, ਕਿਉਂ ਨਾ ਗਿਰੀਸ਼ ਨੂੰ ਹੀ ਰਸਤੇ ਵਿੱਚੋਂ ਹਟਾ ਦਿੱਤਾ ਜਾਵੇ। ਇੱਥੇ ਹੀ ਗਿਰੀਸ਼ ਨੂੰ ਮਾਰਨ ਦਾ ਪਲਾਨ ਬਣਦਾ ਹੈ। ਪਹਿਲਾਂ ਤਾਂ ਅਰੁਣ ਤੇ ਵੈਂਕਟੇਸ਼ ਦੋ ਤਿੰਨ ਦਿਨ ਗਿਰੀਸ਼ ਦਾ ਪਿੱਛਾ ਕਰਦੇ ਨੇ, ਪਰ ਕੁਛ ਨਾ ਕੁਛ ਕਾਰਨਾਂ ਕਰਕੇ ਇਹਨਾਂ ਦਾ ਪਲਾਨ ਤਿੰਨ ਵਾਰ ਫੇਲ ਹੋ ਜਾਂਦਾ ਹੈ। ਹੁਣ ਅਰੁਣ ਗਿਰੀਸ਼ ਨੂੰ ਫਸਾਉਣ ਲਈ ਸ਼ੋਭਾ ਦੀ ਮਦਦ ਲੈਂਦਾ ਹੈ। ਸ਼ੋਭਾ ਨੂੰ ਡਿਨਰ ਦੇ ਬਹਾਨੇ ਗਿਰੀਸ਼ ਨੂੰ ਬੁਲਾਉਣ ਲਈ ਕਹਿੰਦਾ ਹੈ। ਸ਼ੋਭਾ ਗਿਰੀਸ਼ ਨੂੰ ਡਿਨਰ 'ਤੇ ਬੁਲਾਉਂਦੀ ਹੈ। ਫਿਰ ਜਦੋਂ ਉਹ ਵਾਪਸ ਜਾ ਰਹੇ ਹੁੰਦੇ ਨੇ ਤਾਂ ਪਲਾਨ ਦੇ ਮੁਤਾਬਿਕ ਸ਼ੋਭਾ ਗਿਰੀਸ਼ ਨੂੰ ਏਅਰ ਵਿਊ ਪੁਆਇੰਟ 'ਤੇ ਰੁਕਣ ਲਈ ਕਹਿੰਦੀ ਹੈ। ਸ਼ੋਭਾ ਦੀ ਸਾਜ਼ਿਸ਼ ਤੋਂ ਅਣਜਾਣ ਗਿਰੀਸ਼ ਸਕੂਟਰ ਰੋਕ ਕੇ ਜਹਾਜ਼ਾਂ ਨੂੰ ਦੇਖਣ ਲੱਗ ਜਾਂਦਾ ਹੈ। ਸ਼ੋਭਾ ਐਸ ਐਮ ਐਸ ਦੇ ਨਾਲ ਇਹ ਜਾਣਕਾਰੀ ਅਰੁਣ ਤੇ ਉਸ ਦੇ ਦੋਸਤਾਂ ਨੂੰ ਦਿੰਦੀ ਹੈ ਕਿ ਉਹ ਏਅਰ ਵਿਊ ਪੁਆਇੰਟ 'ਤੇ ਰੁਕੇ ਹੋਏ ਨੇ। ਐਸ ਐਮ ਐਸ ਮਿਲਦੇ ਹੀ ਅਰੁਣ, ਦਿਨੇਸ਼ ਤੇ ਵੈਂਕਟੇਸ਼ ਬਿਨਾਂ ਦੇਰੀ ਤੋਂ ਏਅਰ ਵਿਊ ਪੁਆਇੰਟ 'ਤੇ ਪਹੁੰਚ ਜਾਂਦੇ ਨੇ। ਜਦੋਂ ਗਿਰੀਸ਼ ਦੂਜੇ ਪਾਸੇ ਮੂੰਹ ਮੋੜ ਕੇ ਜਹਾਜ਼ਾਂ ਨੂੰ ਉਤਰਦੇ ਤੇ ਚੜ੍ਹਦੇ ਵੇਖ ਰਿਹਾ ਹੁੰਦਾ ਹੈ, ਉਦੋਂ ਹੀ ਲੋਹੇ ਦੀ ਇੱਕ ਵੱਡੇ ਸਾਰੇ ਰਾਡ ਨਾਲ ਵੈਂਕਟੇਸ਼ ਇੱਕ ਜ਼ੋਰਦਾਰ ਹਮਲਾ ਕਰਦਾ ਹੈ ਗਿਰੀਸ਼ ਦੇ ਸਿਰ ਦੇ ਉੱਪਰ। ਸੱਟ ਲੱਗਣ ਨਾਲ ਗਿਰੀਸ਼ ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਜਾਂਦਾ ਹੈ। ਹਮਲਾ ਕਰਨ ਤੋਂ ਬਾਅਦ ਅਰੁਣ, ਦਿਨੇਸ਼ ਤੇ ਵੈਂਕਟੇਸ਼ ਉੱਥੋਂ ਭੱਜ ਜਾਂਦੇ ਨੇ। ਤੇ ਜਾਣ ਤੋਂ ਬਾਅਦ ਸ਼ੋਭਾ ਰੋਣ ਦਾ ਨਾਟਕ ਕਰਦੀ ਹੈ, ਰੋਡ ਤੋਂ ਜਾ ਰਹੇ ਲੋਕਾਂ ਤੋਂ ਮਦਦ ਮੰਗਦੀ ਹੈ। ਉੱਥੇ ਹੀ ਇੱਕ ਬੰਦਾ ਆਪਣੀ ਕਾਰ ਰੋਕ ਕੇ ਉਹਨਾਂ ਦੀ ਮਦਦ ਕਰਦਾ ਹੈ ਤੇ ਉਹਨਾਂ ਨੂੰ ਮਣੀਪਾਲ ਹਸਪਤਾਲ ਲਿਆਉਂਦਾ ਹੈ। ਇਸ ਤੋਂ ਬਾਅਦ ਹੀ ਸਾਰੀ ਜਾਣਕਾਰੀ ਪੁਲਿਸ ਨੂੰ ਮਿਲਦੀ ਹੈ। ਸ਼ੋਭਾ ਲੁੱਟੇ ਜਾਣ ਦੀ ਝੂਠੀ ਕਹਾਣੀ ਸਭ ਨੂੰ ਦੱਸਦੀ ਹੈ। ਪੁਲਿਸ ਇਹ ਵੀ ਖੁਲਾਸਾ ਕਰਦੀ ਹੈ ਕਿ ਸ਼ੋਭਾ ਮਾਡਰਨ ਖਿਆਲ ਵਾਲੀ ਕੁੜੀ ਸੀ, ਉਸ ਨੂੰ ਵੈਸਟਰਨ ਕਲਚਰ ਜ਼ਿਆਦਾ ਪਸੰਦ ਸੀ ਤੇ ਗਿਰੀਸ਼ ਨੂੰ ਸਿੰਪਲ ਰਹਿਣਾ ਪਸੰਦ ਸੀ। ਪੱਬ ਜਾਣਾ, ਸ਼ਰਾਬ ਪੀਣਾ ਗਿਰੀਸ਼ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਇਸ ਗੱਲ 'ਤੇ ਵੀ ਸ਼ੋਭਾ ਉਸ ਨੂੰ ਨਾ ਪਸੰਦ ਕਰਦੀ ਸੀ। ਉਹ ਡਰਦੀ ਸੀ ਕਿ ਜੇ ਉਹ ਗਿਰੀਸ਼ ਨਾਲ ਰਹੀ ਤਾਂ ਉਸ ਦਾ ਲਾਈਫ ਸਟਾਈਲ ਸਿੰਪਲ ਹੋ ਜਾਵੇਗਾ। ਬਸ ਇਸੇ ਹੀ ਕਾਰਨ ਕਰਕੇ ਉਸ ਨੇ ਗਿਰੀਸ਼ ਨੂੰ ਮਰਵਾਇਆ ਸੀ। ਸ਼ੋਭਾ ਦੇ ਇਸ ਖੁਲਾਸੇ ਤੋਂ ਬਾਅਦ ਹੀ ਸ਼ੋਭਾ ਦੇ ਬੁਆਏਫਰੈਂਡ ਅਰੁਣ ਵਰਮਾ ਤੇ ਉਸ ਦੇ ਭਰਾ ਦਿਨੇਸ਼ ਤੇ ਉਸ ਦੇ ਫਰੈਂਡ ਵੈਂਕਟੇਸ਼ ਨੂੰ ਪੁਲਿਸ ਪੱਚੀ ਜਨਵਰੀ ਦੋ ਹਜ਼ਾਰ ਚਾਰ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਇਹਨਾਂ ਦੇ ਨਿਸ਼ਾਨਦੇਹੀ ਤੇ ਪੁਲਿਸ ਉਸ ਲੋਹੇ ਦੇ ਰਾਡ ਨੂੰ ਵੀ ਜੰਗਲ ਚੋਂ ਬਰਾਮਦ ਕਰ ਲੈਂਦੀ ਹੈ। ਕੇਸ ਦੀ ਸੁਣਵਾਈ ਪੱਚੀ ਜਨਵਰੀ ਦੋ ਹਜ਼ਾਰ ਚਾਰ ਤੋਂ ਕੋਰਟ ਵਿੱਚ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਕੁਝ ਦਿਨ ਬਾਅਦ ਹੀ ਸੁਣਵਾਈ ਬੰਦ ਹੋ ਜਾਂਦੀ ਹੈ ਤੇ ਮਾਮਲਾ ਠੰਡਾ ਪੈ ਜਾਂਦਾ ਹੈ। ਗਿਰੀਸ਼ ਦੇ ਪਿਤਾ ਇਨਸਾਫ ਦੀ ਜੰਗ ਲੜਦੇ ਰਹਿੰਦੇ ਨੇ, ਪਰ ਦੋ ਤਿੰਨ ਸਾਲਾਂ ਤੱਕ ਇਸ ਕੇਸ ਦੀ ਕੁਛ ਸੁਣਵਾਈ ਨਹੀਂ ਹੁੰਦੀ।
ਇਸ ਤੋਂ ਬਾਅਦ ਅਠਾਰਾਂ ਦਸੰਬਰ ਦੋ ਹਜ਼ਾਰ ਚਾਰ ਨੂੰ ਗਿਰੀਸ਼ ਦੇ ਪਿਤਾ ਹਾਰਟ ਅਟੈਕ ਨਾਲ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਮੀਡੀਆ ਵਿੱਚ ਹਲਚਲ ਸ਼ੁਰੂ ਹੋ ਜਾਂਦੀ ਹੈ। ਫਿਰ ਉੱਨੀ ਦਸੰਬਰ ਦੋ ਹਜ਼ਾਰ ਸੱਤ ਤੋਂ ਇਸ ਕੇਸ ਦੀ ਸੁਣਵਾਈ ਹਰ ਰੋਜ਼ ਹੁੰਦੀ ਹੈ। ਤਿੰਨ ਸਾਲਾਂ ਦੀ ਲੰਬੀ ਸੁਣਵਾਈ ਤੋਂ ਬਾਅਦ ਜੁਲਾਈ ਦੋ ਹਜ਼ਾਰ ਦਸ 'ਚ ਸ਼ੋਭਾ, ਅਰੁਣ ਤੇ ਉਹਦੇ ਸਾਥੀਆਂ ਨੂੰ ਉਮਰ ਕੈਦ ਦੀ ਸਜ਼ਾ ਮਿਲਦੀ ਹੈ। ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਦਾ ਜੁਰਮਾਨਾ ਵੀ ਲਗਾਇਆ ਜਾਂਦਾ ਹੈ। ਗਿਰੀਸ਼ ਦਾ ਪਰਿਵਾਰ ਹਾਈ ਕੋਰਟ 'ਚ ਅਪੀਲ ਪਾਉਂਦਾ ਹੈ ਤਾਂ ਜੋ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਹੋ ਸਕੇ। ਕੋਰਟ ਉਮਰ ਕੈਦ ਨੂੰ ਬਰਕਰਾਰ ਰੱਖਦਾ ਹੈ। ਸਾਰੇ ਦੋਸ਼ੀਆਂ ਨੂੰ ਜੇਲ੍ਹ ਲਿਜਾਇਆ ਜਾਂਦਾ ਹੈ। ਜੇ ਇਸ ਕੇਸ ਦੀ ਹੁਣ ਦੀ ਸਥਿਤੀ ਦੀ ਗੱਲ ਕਰੀਏ, ਵੈਸੇ ਤਾਂ ਸਭ ਨੂੰ ਉਮਰ ਕੈਦ ਦੀ ਸਜ਼ਾ ਮਿਲੀ ਸੀ, ਪਰ ਸ਼ੋਭਾ ਨੂੰ ਬਾਨਵੇਂ ਮਹੀਨਿਆਂ ਦੀ ਸਜ਼ਾ ਕੱਟਣ ਤੋਂ ਬਾਅਦ ਸੁਪਰੀਮ ਕੋਰਟ ਵੱਲੋਂ ਬੇਲ ਦੇ ਦਿੱਤੀ ਜਾਂਦੀ ਹੈ। ਫਿਲਹਾਲ ਸ਼ੋਭਾ ਜ਼ਮਾਨਤ ਤੇ ਬਾਹਰ ਹੈ, ਜਦਕਿ ਬਾਕੀ ਸਾਰੇ ਅਜੇ ਵੀ ਜੇਲ੍ਹ ਵਿੱਚ ਨੇ। ਦੋਸਤੋ, ਤੁਹਾਡੀ ਇਸ ਸਟੋਰੀ ਤੇ ਕੀ ਰਾਏ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਜੇ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ।